पंजाब मुख्यमंत्री भगवंत सिंह मान की सरकार अगले कुछ हफ्तों में लगभग पंद्रह हजार तालाबों की सफाई करने के लिए पूरी तरह से तैयार है इस संबंध में पंजाब सरकार ने हाल ही में गांवों के विकास के लिए चार करोड़ रुपए के बजट को मंजूरी दी है ये जानकारी पंजाब के ग्रामीण विकास एवं पंचायत मंत्री तरुणप्रीत सिंह सौंध ने सरंद ब्लॉक के गाँव चनास्थल कला खेर और डेरा मीर मीरा बसी पठाना ब्लॉक के गांव रैली और खेड़ा ब्लॉक के गांव एजरहेल और चुन्नी कल में छपड़ों की सफाई प्रोजेक्ट का निरीक्षण करते हुए दी आगे ग्रामीण विकास मंत्री तरुणप्रीत सिंह सोन ने क्या कहा सुने साहेब मार्केट की इस रिपोर्ट में पिंड चनास्थल कला विखे पहुंचने से तो सारे इलेक्ट्रॉनिक मीडिया का प्रिंट मीडिया का दिल्ली गहराई तो धन्यवाद ਤੁਸੀਂ ਅੱਜ ਉਰੇ ਪਹੁੰਚੇ ਹੋ ਅੱਜ ਅਸੀਂ ਜਿਹੜਾ ਪੰਜਾਬ ਦੇ ਵਿੱਚ 15000 ਜਿਹੜੇ ਟੋਬੇ ਨੇ ਜਿਨ੍ਹਾਂ ਨੂੰ ਆਪਾਂ ਪਿੰਡਾਂ ਦੇ ਵਿੱਚ ਜਾਂ ਜਾਣਦੇ ਆ ਅਕਸਰ ਆਪਾਂ ਫਿਰਨੀਆਂ ਦੇ ਵਿੱਚ ਦੇਖਿਆ ਹੋਊਗਾ ਟੋਪਿਆਂ ਨੂੰ ਜਾਂ ਪਿੰਡ ਦੇ ਵਿੱਚ ਦੇਖਿਆ ਹੋਊਗਾ ਜਾਂ ਪਿੰਡ ਦੇ ਬਾਹਰ ਬਣੇ ਹੁੰਦੇ ਨੇ ਟੋਬੇ ਹੁੰਦੇ ਨੇ ਜਿਹਦੇ ਵਿੱਚ ਪਿੰਡਾਂ ਦਾ ਸਾਰਾ ਪਾਣੀ ਹੈ ਜਿਹੜਾ ਉਹ ਆ ਕੇ ਇਕੱਤਰਤ ਹੁੰਦਾ ਇਕੱਠਾ ਹੁੰਦਾ ਉਹਨਾਂ ਟੋਬਿਆਂ ਦੀ ਸਫਾਈ ਦਾ ਜੋ ਪ੍ਰੋਜੈਕਟ ਹੈ ਜੋ ਆਰੰਭੇ ਆ ਉਹਦੇ ਬਾਰੇ ਚ ਅੱਜ ਅਸੀਂ ਉਰੇ ਸਰਵੇ ਕਰਨ ਲਈ ਪਹੁੰਚੇ ਸੀ ਔਰ ਮੈਂ ਆਪਣੀ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਇਹ ਦੱਸਣਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ 2022 ਚ ਜਦੋਂ ਅਸੀਂ ਸਰਕਾਰ ਬਣਾਈ ਸੀ ਅਸੀਂ ਇਹ ਵਾਅਦਾ ਕੀਤਾ ਸੀਗਾ ਕਿ ਅਸੀਂ ਹਰ ਤਰ੍ਹਾਂ ਦੀ ਬੁਨਿਆਦੀ ਸਹੂਲਤਾ ਬੁਨਿਆਦੀ ਢਾਂਚਾ ਚਾਹੇ ਸ਼ਹਿਰਾਂ ਦਾ ਹੋਵੇ ਚਾਹੇ ਪਿੰਡਾਂ ਦਾ ਹੋਵੇ ਉਹਨੂੰ ਅਸੀਂ ਵਿਕਸਿਤ ਕਰਾਂਗੇ ਉਹਨੂੰ ਅਸੀਂ ਤਕੜਾ ਕਰਾਂਗੇ ਔਰ ਜਿੰਨੀ ਵਾਰ ਵੀ ਅਸੀਂ ਪਿੰਡਾਂ ਦੇ ਵਿੱਚ ਗਏ ਆ ਬਤੌਰ ਪੰਚਾਇਤ ਮੰਤਰੀ ਪੰਜਾਬ ਹੋਣ ਦੇ ਨਾਤੇ ਜੋ ਜ਼ਿੰਮੇਵਾਰੀ ਮੈਨੂੰ ਪਾਰਟੀ ਹਾਈ ਕਮਾਂਡ ਨੇ ਦਿੱਤੀ ਹੈ ਮੈਂ ਜਦੋਂ ਵੱਖ-ਵੱਖ ਪਿੰਡਾਂ ਦੇ ਵਿੱਚ ਗਏ ਆ ਤਾਂ ਮੈਨੂੰ ਸਭ ਤੋਂ ਜਿਹੜੀ ਵੱਧ ਸੈਂਸਿਟਿਵ ਇਸ਼ੂ ਲੱਗਿਆ ਉਹ ਇਹ ਲੱਗਿਆ ਸੀ ਕਿ ਇੱਕ ਤਾਂ ਅਸੀਂ ਪਿੰਡਾਂ ਦੇ ਵਿੱਚ ਜਿਹੜੇ ਪੌਂਡਸ ਨੇ ਜਿਹੜੇ ਟੋਬੇ ਨੇ ਇਹਨਾਂ ਦੀ ਪ੍ਰੋਪਰ ਅਸੀਂ ਸਫਾਈ ਕਰਾਣੀ ਹੈ ਤੇ ਉਸ ਤੋਂ ਬਾਅਦ ਉਹ ਇਹਨਾਂ ਦੀ ਜਿਹੜੀ ਡਰੇਨੇਜ ਹੈ ਡਰੇਨੇਜ ਦਾ ਪ੍ਰਬੰਧ ਕਰਨਾ ਹੈ ਔਰ ਇਹਦੇ 'ਚ ਇਹਨੂੰ ਅਸੀਂ ਕਿਵੇਂ ਮੈਨੇਜ ਕਰਨਾ ਹੈ ਇਹਦੇ 'ਚ ਸੀਵਰੇਜ ਮੈਨੇਜਮੈਂਟ ਟ੍ਰੀਟਮੈਂਟ ਪਲਾਂਟਸ ਲਗਾਉਣੇ ਨੇ ਉਸ ਤਰੀਕੇ ਦਾ ਸਾਰਾ ਅਸੀਂ ਇਹਦੇ 'ਚ ਮਤਲਬ ਕਿ ਸੈਟਅਪ ਕਰਨਾ ਹੈ ਤੇ ਦੂਸਰਾ ਸਾਨੂੰ ਲੱਗਿਆ ਸੀ ਕਿ ਜਿਹੜੇ ਆਪਣੇ ਪਿੰਡਾਂ ਦੇ ਵਿੱਚ ਸਭ ਤੋਂ ਬਧਿਆਦੀ ਟਾਂਚੇ ਦੇ ਵਿੱਚ ਜਿਹੜੇ ਪਲੇਗਰਾਉਂਡਸ ਨੇ ਉਹਨਾਂ ਦੇ ਬਾਰੇ 'ਚ ਆਪਾਂ ਕਿਉਂਕਿ ਜੇ ਆਪਾਂ ਪੰਜਾਬ ਦੀ ਜਵਾਨੀ ਨੂੰ ਨੌਜਵਾਨੀ ਨੂੰ ਬੁਰੀਆਂ ਸੁਰੀਆਂ ਲਾਂਤਾਂ ਤੋਂ ਬਚਾ ਕੇ ਰੱਖਣਾ ਤਾਂ ਪੰਜਾਬ ਦੀ ਨੌਜਵਾਨੀ ਨੂੰ ਆਪਾਂ ਨੂੰ ਪਲੇਗਰਾਉਂਡਸ ਦੇ ਵਿੱਚ ਲਿਆ ਕੇ ਖੇਡਣ ਲਈ ਪ੍ਰੇਰਿਤ ਕਰਨਾ ਪਊਗਾ। ਹੋ ਉਹਦੇ ਲਈ ਬੀਤੇ 10 ਦਿਨ ਪਹਿਲਾਂ ਅਸੀਂ ਅਸੀਂ ਚਮਕੌਰ ਚਮਕੌਰ ਸਾਹਿਬ ਦੇ ਇਲਾਕੇ ਦੇ ਵਿੱਚ ਜਦੋਂ ਗਏ ਸੀ ਉਦੋਂ ਅਸੀਂ ਸਾਰੇ ਪਲੇਗਰਾਉਂਡਸ ਦੀ ਵਿਜ਼ਿਟ ਕਰਕੇ ਆਏ ਸੀਗੇ ਤੇ ਅੱਜ ਦੀ ਜਿਹੜੀ ਸਾਡੀ ਵਿਜ਼ਿਟਸ ਹੈ ਇਹ ਸਾਡੀ ਪੌਂਡਸ ਦੇ ਨਾਲ ਟੋਪਿਆਂ ਦੇ ਨਾਲ ਰਿਲੇਟਡ ਵਿਜ਼ਿਟ ਸੀ। ਤੁਸੀਂ ਦੇਖ ਸਕਦੇ ਹੋ ਮੇਰੇ ਪਿਛਲੇ ਪਾਸੇ ਬਹੁਤ ਵੱਡਾ ਇੱਕ ਪ੍ਰੋਜੈਕਟ ਬਣਿਆ ਪਿੰਡ ਚਨਾਰਤਨ ਕਲਾ ਦੇ ਵਿੱਚ ਜਿਹੜਾ ਕਿ ਤਕਰੀਬਨ 1 ਕਰੋੜ 19 ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਪ੍ਰੋਜੈਕਟ ਬਣ ਕੇ ਤਿਆਰ ਹੋਇਆ ਔਰ ਇਹ PPCB ਦਾ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਦਾ ਐਡਵਾਂਸ ਵਰਜਨ ਹੈ ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪੰਜ بڑے ਚੈਂਬਰ ਬਣਾਏ ਗਏ ਨੇ ਪਹਿਲਾ ਇੱਕ ਪ੍ਰਾਇਮਰੀ ਚੈਂਬਰ ਹੈ ਜਿਹਦੇ ਵਿੱਚ ਪਿੰਡ ਦਾ ਜਿਹੜਾ ਪਾਣੀ ਹੋਊਗਾ ਗੰਦਾ ਪਾਣੀ ਉਹ ਸਾਰਾ ਉਹਦੇ ਚ ਆਊਗਾ ਉਸ ਤੋਂ ਬਾਅਦ ਉਹ ਪਾਣੀ ਹੈ ਜਿਹੜਾ ਨਿੱਤਰ ਕੇ ਦੂਸਰੇ ਚੈਂਬਰ ਚ ਜਾਊਗਾ ਜਿਹਦੇ ਅੰਦਰ 에ਰੇਟਰਸ ਲੱਗੇ ਹੋਣਗੇ ਔਰ ਉਹ 에ਰੇਟਰਸ ਰਾਹੀਂ ਉਹਦੇ ਚ ਆਕਸੀਜਨ ਦੇ ਡਿਸੋਲਵੈਂਟਸ ਸਪਲਾਈ ਕੀਤੇ ਜਾਣਗੇ ਔਰ ਉਹਦੇ ਵਿੱਚ ਬੈਕਟੀਰੀਆ ਨੂੰ ਖਤਮ ਕਰਨ ਦੇ ਲਈ ਵਕ-ਵਕ ਤਰੀਕੇ ਦੇ ਜਿਹੜੇ ਉਦਰਤੀ ਤੱਤ ਨੇ ਉਹ ਉਹ ਵਿੱਚ ਉਹਦੇ ਚ ਪਾਏ ਜਾਣਗੇ ਤੇ ਉਸ ਤੋਂ ਬਾਅਦ ਚ ਉਹ ਫਿਰ ਉਹਨੂੰ ਸੈਕੰਡ ਚੈਂਬਰ ਚ ਪਾਇਆ ਜਾਊਗਾ ਫਿਰ ਨਿੱਤਰ ਕੇ ਉਹ ਥਰਡ ਚੈਂਬਰ ਚ ਜਾਊਗਾ ਐਦਾਂ ਕਰਦੇ ਹੋਏ ਫਾਈਨਲੀ ਜਿਹੜਾ ਫਿਰ ਇਹਦੇ ਚੋਂ ਪਾਣੀ ਨਿਕਲੂਗਾ ਉਹ ਪਾਣੀ ਬਹੁਤ ਜ਼ਿਆਦਾ ਸਾਫ਼ ਤੇ ਸਵੱਛ ਪਾਣੀ ਹੋਊਗਾ ਜਿਹਨੂੰ ਅਸੀਂ ਪਲਾਂਟੇਸ਼ਨ ਲਈ ਐਗਰੀਕਲਚਰ ਦੇ ਲਈ ਬੜੇ ਆਰਾਮ ਨਾਲ ਯੂਜ਼ ਕਰ ਸਕਦੇ ਹਾਂ ਇਸ ਤਰੀਕੇ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਸਰਕਾਰ ਨੇ ਇਸ ਵਾਰ ਆਪਣੇ ਬਜਟ ਦੇ ਵਿੱਚ ਬਹੁਤ ਵੱਡੀ ਫਿਕਰ ਹੈ ਇਸ ਵਾਰ ਸਿਰਫ ਕਿ ਸਿਰਫ ਟੋਬਿਆਂ ਦੇ ਸਫਾਈ ਦੇ ਲਈ ਤੇ ਸਾਰੇ ਟੋਬਿਆਂ ਦੇ ਸਿਸਟਮ ਨੂੰ ਦਰੁਸਤ ਕਰਨ ਲਈ ਪੰਜਾਬ ਸਰਕਾਰ ਨੇ ਇਸ ਵਾਰ ਆਪਣੇ ਬਜਟ ਦੇ ਵਿੱਚ 4573 ਕਰੋੜ ਰੁਪਏ ਦੀ 4573 ਕਰੋੜ ਰੁਪਏ ਦੀ ਤਸਵੀਜ ਰੱਖੀ ਹੈ ਇਹਦੇ ਵਿੱਚ ਤੇ ਇਸ ਦੇ ਨਾਲ ਮੈਂ ਇਹ ਵੀ ਦੱਸ ਰਹੇ ਹਾਂ ਕਿ ਹੁਣ ਤੱਕ ਜਦੋਂ ਦਾ ਸਾਡੇ ਅਸੀਂ ਇਹ ਟੋਬਿਆਂ ਦੀ ਸਫਾਈ ਦਾ ਕੰਮ ਸ਼ੁਰੂ ਕੀਤਾ ਬਜਟ ਤੋਂ ਬਾਅਦੋਂ 1062 ਛੱਪੜ 1062 ਛੱਪੜ ਦਾ ਜਿਹੜਾ ਪਾਣੀ ਹੈ ਉਹਨੂੰ ਅਸੀਂ ਪਾਣੀ ਨੂੰ ਡੀ ਵਾਟਰਿੰਗ ਕਰਾ ਕੇ ਉਹਨਾਂ ਦਾ ਪਾਣੀ ਬਾਹਰ ਕੱਢ ਕੇ ਛੱਪੜਾਂ ਦਾ ਤੇ ਇਸ ਤੋਂ ਅੱਗੇ ਇਹਨਾਂ ਚੋਂ 400 ਛੱਪੜਾਂ ਦੇ ਕਰੀਬ ਐਸੇ ਛੱਪੜ ਨੇ ਜਿਨ੍ਹਾਂ ਦੀ ਅਸੀਂ ਡੀਸੈਲਟਿੰਗ ਵੀ ਕਰਵਾਤੀ ਡੀਸੈਲਟਿੰਗ ਦਾ ਇਹ ਵਿੱਚ ਦੋ ਤਰ੍ਹਾਂ ਦੇ ਫਾਇਦੇ ਹੁੰਦੇ ਨੇ ਨੰਬਰ 1 ਜਿਹੜੀ ਥੱਲੇ ਗਾਰ ਇਕੱਠੀ ਹੋ ਜਾਂਦੀ ਹੈ ਉਹਦੇ ਨਾਲ ਜਿਹੜੀ ਪਾਣੀ ਦੀ ਪਰਕੂਲੇਸ਼ਨ ਹੈ ਜਿਹੜੀ ਥੱਲੇ ਧਰਤੀ 'ਚ ਜਾਣੀ ਚਾਹੀਦੀ ਹੈ ਉਹ ਪਰਕੂਲੇਸ਼ਨ ਰੁਕ ਜਾਂਦੀ ਹੈ ਤਾਂ ਡੀਸੈਲਟਿੰਗ ਕਰਨ ਦੇ ਨਾਲ ਪਰਕੂਲੇਸ਼ਨ ਹੋਊਗੀ ਡੀਸੈਲਟਿੰਗ ਵੀ ਇੱਕ ਲੈਵਲ ਤੱਕ ਕੀਤੀ ਜਾ ਸਕਦੀ ਹੈ ਉਸ ਤੋਂ ਵੱਧ ਡੀਸੈਲਟਿੰਗ ਕਰਨ ਦੇ ਨਾਲ ਜਿਹੜਾ ਗਰਾਊਂਡ ਵਾਟਰ ਹੈ ਉਹਦਾ ਪਤਨ ਖਰਾਬ ਹੁੰਦਾ ਪਾਣੀ ਦਾ ਸੋ ਇਸ ਕਰਕੇ ਕਿਤੇ ਅਸੀਂ ਡੀਸੈਲਟਿੰਗ ਕਰਾ ਰਹੇ ਹਾਂ ਕਿਤੇ ਅਸੀਂ ਰੀਸੈਲਟਿੰਗ ਕਰਾ ਰਹੇ ਹਾਂ ਕਿਤੇ ਪਾਣੀ ਦਾ ਜਿੱਥੇ ਜ਼ਿਆਦਾ ਇਹਨਾਂ ਨੇ ਡੂੰਘੇ ਕਰ ਲੈ ਛੱਪਨ ਤੇ ਉਸ ਉਹ ਪਾਣੀ ਧਰਤੀ ਏਥਲਾ ਖਰਾਬ ਨਾ ਹੋਵੇ ਮਾੜੀਆਂ ਬਿਮਾਰੀਆਂ ਨਾ ਲੱਗਣ ਭਿਆਨਕ ਕੋਈ ਬਿਮਾਰੀਆਂ ਨਾ ਲੱਗਣ ਘਰਾਂ ਦੇ ਵਿੱਚ ਜਿਹੜਾ ਪਾਣੀ ਆ ਰਿਹਾ ਉਹ ਕੰਟਮੀਨੇਟਡ ਵਾਟਰ ਨਾ ਆਵੇ ਤੋ ਉਹਨੂੰ ਮੱਧ ਨਜ਼ਰ ਰੱਖਦੇ ਹੋਏ ਕਿਤੇ ਤਾਂ ਅਸੀਂ ਡੀਸੇਲਟਿੰਗ ਕਰਾ ਰਹੇ ਹਾਂ ਕਿਤੇ ਰੀਸੇਲਟਿੰਗ ਕਰਾ ਰਹੇ ਹਾਂ ਔਰ ਪਾਣੀ ਦੀ ਪਰਕੂਲੇਸ਼ਨ ਪ੍ਰੋਪਰ ਹੋ ਸਕੇ ਉਹਦਾ ਪ੍ਰੋਪਰ ਪ੍ਰਬੰਧ ਕੀਤਾ ਜਾ ਰਿਹਾ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਜਿਹੜਾ ਮਸਲੇ ਸੀ ਇਹ ਤਕਰੀਬਨ ਕੋਈ ਅੱਜ ਦੇ ਨਹੀਂ ਇਹ ਕਈ ਸਰਕਾਰਾਂ ਆ ਕੇ ਚੱਲੇ ਗਈਆਂ ਸੀ ਆਪਾਂ ਕਾਂਗਰਸ ਤੇ ਅਕਾਲੀ ਦਲ ਦੀ ਭਾਜਪਾ ਦੀ ਸਰਕਾਰਾਂ ਹੰਡਾਈਆਂ ਔਰ ਇਹ 15 ਤੋਂ 20 ਸਾਲ 25 ਸਾਲ ਪੁਰਾਣੇ ਮੁੱਦੇ ਨੇ ਕਿ ਨਾ ਤਾਂ ਕਦੇ ਧਿਆਨ ਦੇ ਨਾਲ ਕਦੇ ਇੰਨੀ ਮਾਈਕਰੋ ਲੈਵਲ ਤੇ ਕਦੇ ਛੱਪੜਾਂ ਦੀ ਨਾ ਕਦੇ ਕਿਸੇ ਨੇ ਸਫਾਈ ਕਰਾਈ ਨਾ ਕਦੇ ਸਾਰਨਤੀ ਪਰ ਹੁਣ ਮੁੱਖ ਮੰਤਰੀ ਭਗਵਾਨ ਸਿੰਘ ਮਾਨ ਜੀ ਨੇ ਕਿਉਂਕਿ ਉਹ ਗਰਾਊਂਡ ਲੈਵਲ ਦੇ ਨਾਲ ਗਰਾਊਂਡ ਰਿਐਲਿਟੀ ਦੇ ਨਾਲ ਖੁਦ ਜੁੜੇ ਹੋਏ ਨੇ ਸੋ ਉਹਨਾਂ ਨੇ ਹੁਣ ਇਸ ਵਾਰ ਇੱਕ ਤਹਈਆ ਕੀਤਾ ਸੀ ਕਿ ਆਪਾਂ ਸਾਡੇ ਸਾਡਾ ਜਿਹੜਾ ਟੀਚਾ ਅਸੀਂ ਹੁਣ ਜਿਹੜਾ ਸਾਡਾ ਇਹ 1 ਸਾਲ ਦਾ ਸਮਾਂ ਅਸੀਂ 1 ਸਾਲ ਦੇ ਪੀਰੀਅਡ ਦੇ ਅੰਦਰ ਸਭ ਤੋਂ ਪਹਿਲਾਂ ਅਸੀਂ ਛੱਪੜਾਂ ਦਾ ਤੇ ਜਿਹੜਾ ਪਿੰਡ ਦੇ ਵਿੱਚ ਪਲੇ ਗਰਾਊਂਡ ਦਾ ਇਹ ਬਾਅਰਫੁੱਟ ਲੈਵਲ ਤੇ ਉੱਤੇ ਕੰਮ ਸ਼ੁਰੂ ਕਰਨਾ ਹੈ ਜਿਹਦਾ ਕੰਮ ਮੈਨੂੰ ਇਹ ਦੱਸ ਕੇ ਖੁਸ਼ੀ ਹੁੰਦੀ ਹੈ ਕਿ ਬੜੇ ਵੱਡੇ ਸਟਾਰ ਦੇ ਉੱਤੇ ਚੱਲ ਚੁੱਕੇ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹ ਜਿਹੜਾ ਮਤਲਬ ਕਿ ਕੰਮ ਹੈ ਔਰ ਇਹਨੂੰ ਅਸੀਂ ਨੇਪਰੇ ਵੀ ਚੜਾਵਾਂਗੇ ਔਰ ਇਹਦਾ ਜਿਹੜਾ ਬੈਨੀਫਿਟ ਹੈ ਸਾਡੀ ਆਉਣ ਵਾਲੀ ਜਿਹੜੇ ਪਿੰਡਾਂ ਦੇ ਵਿੱਚ ਸਾਡੇ ਸਤਕਾਰਯੋਗ ਸੰਗਤ ਰਹਦੀ ਹੈ ਉਹਨਾਂ ਨੂੰ ਬਹੁਤ ਵੱਡੇ ਲੈਵਲ ਤੇ ਬੇਨਿਫਿਟ ਮਿਲੂਗਾ ਅੱਜ ਮੇਰੇ ਨਾਲ ਇਸ ਮੌਕੇ ਦੇ ਉੱਤੇ ਹਲਕਾ ਫਤੇਗੜ ਸਾਹਿਬ ਤੋਂ ਸਾਡੇ ਐਮਐਲਏ ਸਰਦਾਰ ਲਖਵੀਰ ਸਿੰਘ ਜੀ ਰਾਏ ਸਾਹਿਬ ਪਹੁੰਚੇ ਹੋਏ ਨੇ ਮੇਰੇ ਨਾਲ ਨੇ ਔਰ ਬਸੀ ਪਟਾਣਾ ਤੋਂ ਐਮਐਲਏ ਸਰਦਾਰ ਰੁਪਿੰਦਰ ਸਿੰਘ ਜੀ ਹੈਪੀ ਸਾਹਿਬ ਪਹੁੰਚੇ ਹੋਏ ਨੇ ਔਰ ਸਾਡੇ ਜਿਹੜੇ ਉਰੇ ਦੇ ਰੂਰਲ ਡਵੈਲਪਮੈਂਟ ਐਂਡ ਪੰਚਾਇਤੀ ਰਾਜ ਡਿਪਾਰਟਮੈਂਟ ਦੇ ਏਡੀਸੀ ਸਾਹਿਬ ਡੀਡੀਪੀਓ ਸਾਹਿਬ ਬੀਡੀਪੀਓ ਸਾਹਿਬ ਅੱਜ ਪੂਰਾ ਜਿਹੜੇ ਸਾਡੇ ਅਫਸਰ ਸਹਬਾਨ ਅੱਜ ਉਰੇ ਪਹੁੰਚੇ ਨੇ ਜਿਨ੍ਹਾਂ ਨੂੰ ਨਾਲ ਲੈ ਕੇ ਅੱਜ ਮੈਂ ਬਿਲਕੁਲ ਸਰਪ੍ਰਾਈਜ਼ ਵਿਜਿਟ ਜਿਹੜੀ ਪਲਾਨ ਕੀਤੀ ਸੀ ਔਰ ਅੱਜ ਅਸੀਂ ਕਈ ਇਸ ਪਹਿਲਾਂ ਤਾਂ ਏਸ ਹਲਕੇਾਂ ਚ ਵੱਖ-ਵੱਖ ਪਿੰਡਾਂ ਚ ਜਾਵਾਂਗੇ ਕਈ ਪਿੰਡਾਂ ਅਸੀਂ ਅੱਧਾ ਵਿਜਿਟ ਕਰਾਂਗੇ ਤੋਂ ਇਸ ਦੇ ਨਾਲ ਫਿਰ ਅਸੀਂ ਇਸ ਤੋਂ ਬਾਅਦ ਬਸੇ ਪਠਾਣਾ ਹਲਕੇ ਚ ਰੈਂਡਮਲੀ ਤਾਂ ਅਲੱਗ-ਅਲੱਗ ਪਿੰਡਾਂ ਤੇ ਵਿਜਿਟ ਕਰਾਂਗੇ ਔਰ ਇਹ ਜਿਹੜੀ ਵਿਜਿਟ ਹੈ ਇਹ ਕੋਈ ਅੱਜ ਦੀ ਵਿਜਿਟ ਨਹੀਂ ਇਹ ਜਿਹੜੀ ਵਿਜਿਟ ਹੈ ਚਾਹੇ ਉਹ ਪਲੇਗਰਾਉਂਡਾਂ ਦੇ ਨਾਲ ਨਿਮਿਤ ਹੋਵੇ ਚਾਹੇ ਉਹ ਟੋਪਿਆਂ ਦੇ ਨਾਲ ਨਿਮਿਤ ਹੋਵੇ ਇਹ ਜਿਹੜੀ ਵਿਜ਼ਿਟ ਹੈ ਸਾਡੀ ਇਹ ਹੁਣ ਰੈਗੂਲਰ ਜਾਰੀ ਰਹੂਗੀ ਮੈਂ ਖੁਦ ਪਰਸਨਲੀ ਤੌਰ ਤੇ ਇਹਦਾ ਮਿਨਿਸਟਰ ਇਨ ਚਾਰਜ ਹੋਣ ਦੇ ਨਾਤੇ ਮੈਂ ਖੁਦ ਪਰਸਨਲੀ ਤੌਰ ਤੇ ਇਹਨੂੰ ਮਾਈਕਰੋ ਲੈਵਲ ਤੇ ਮੋਨਿਟਰਿੰਗ ਕਰਾਂਗੇ ਔਰ ਸਾਡੀ ਜਿਹੜੀ ਟੀਮ ਹੈ ਸਾਡੀ ਜਿਹੜੀ ਪੰਚਾਇਤੀ ਰਾਜ ਡਿਪਾਰਟਮੈਂਟ ਦੀ ਟੀਮ ਹੈ ਸਾਡੀ ਟੀਮ ਪੂਰੀ ਮਤੋਂ ਕੇ ਜ਼ਬਰਦਸਤ ਤਰੀਕੇ ਦੇ ਨਾਲ ਇਸ ਕੰਮ ਦੇ ਲਈ ਡਟ ਚੁੱਕੀ ਹੈ ਔਰ ਇੱਕ ਗੱਲ ਮੈਂ ਤੁਹਾਨੂੰ ਹੋਰ ਹੋਰ ਦੱਸਣੀ ਚਾਹਣਾ ਹੈ ਪ੍ਰਾਣੀਆਂ ਸਰਕਾਰਾਂ ਹਮੇਸ਼ਾ ਇੱਕ ਗੱਲ ਦਾ ਪਲੀ ਲੈਂਦੀਆਂ ਸੀ ਕਿ ਜਦੋਂ ਵੀ ਕੋਈ ਡਵੈਲਪਮੈਂਟ ਦਾ ਕਾਰਜ ਕਰਨਾ ਹੁੰਦਾ ਸੀ ਉਹ ਇਹ ਕਹਿਨੀਆਂ ਸੀ ਕਿ ਸਾਡੇ ਕੋ ਫੰਡ ਨਹੀਂ ਅਸੀਂ ਡੈਫਿਸਿਟ ਸਟੇਟ ਹੈ ਉਹ ਇਹ ਕਹਿਨੀਆਂ ਸੀ ਸਰਕਾਰਾਂ ਕਿ ਜੀ ਸਾਡੇ ਕੋਲ ਕਿਤੋਂ ਵੀ ਕੋਈ ਇੰਤਜ਼ਾਮ ਨਹੀਂ ਹੋ ਪਾਰਿਆ ਪਰ ਇਹ ਮੁੱਖ ਮੰਤਰੀ ਸਰਦਾਰ ਭਗਵਾਨ ਸਿੰਘ ਮਾਨ ਜੀ ਦੀ ਸਰਕਾਰ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਔਰ ਇਹ ਸਰਕਾਰ ਨੇ ਅੱਜ ਤੱਕ ਇਹਨਾਂ ਤਿੰਨ ਸਾਲਾਂ ਦੇ ਅੰਦਰ ਕਦੇ ਆਪਣੇ ਮੂੰਹ ਤੋਂ ਇਹ ਗੱਲ ਨਹੀਂ ਕਹੀ ਵੀ ਸਾਡੇ ਕੋਲ ਕਿਤੇ ਪੈਸੇ ਨਹੀਂ ਕੋਈ ਕਾਚਾ ਜਾਂ ਕਮੀ ਹੈ ਸੋ ਇਸ ਵਾਰ ਵੀ ਅਸੀਂ ਬਜਟ ਦੇ ਵਿੱਚ ਜਿਵੇਂ ਮੈਂ ਦੱਸਿਆ ਕਿ 4573 ਕਰੋੜ ਰੁਪਈਆ ਇਹ ਜਿਹੜੇ 15000 ਟੋਟਲ 15000 ਜਿਹੜੇ ਛੱਪੜ ਨੇ ਇਹਨਾਂ ਦੀ ਸਫਾਈ ਲਈ ਇਹਨਾਂ ਦੀ ਰੈਨੋਵੇਸ਼ਨ ਲਈ ਔਰ ਇਹਨਾਂ ਦੇ ਪਾਣੀ ਦੇ ਪ੍ਰੋਪਰ ਸਿਸਟਮ ਲਈ ਅਸੀਂ ਇਹਦਾ ਤਜਵੀਜ਼ ਰੱਖਿਆ ਬਜਟ ਰੱਖਿਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਤੁਸੀਂ ਕੰਮ ਜਿਹੜਾ ਹੈ ਸਾਰੇ ਚੱਲ ਵੀ ਚੁੱਕੇ ਆ ਤੁਸੀਂ ਪੂਰੇ ਪੰਜਾਬ ਦੇ ਵਿੱਚ ਵੱਡੇ ਲੈਵਲ ਤੇ ਚੱਲਦਾ ਦੇਖ